ਮਸਾਲੇ ਦਾ ਤੇ ਰੇਤਾ ਹੀ ਹੈ ਥੱਲੇ ਬਸ।
ਵੀਹ ਬਾਈ ਲੱਖ ਦੇ ਕਰੀਬ ਸਾਡੇ ਕੋਲੇ ਪ੍ਰੋਪਰ ਜਾਣਕਾਰੀ ਹੈ ਵੀ ਜਿਹੜਾ ਵੀਹ ਬਾਈ ਲੱਖ ਚ ਬਣ ਰਿਹਾ। ਤਾਂ ਤੁਸੀਂ ਹੈਰਾਨ ਰਹੋਗੇ ਬਾਈ ਇਹਦੇ ਚ। ਇੱਧਰ ਵੇਖਿਓ ਵੀ ਇਹਦੇ ਤੇ ਮਿੱਟੀ ਤੇ ਇੱਟਾਂ ਚਿਣੀ ਜਾਂਦੇ ਆ, ਤੇ ਇੱਟ ਜਿਹੜੀ ਚਿਣੀ ਆ ਤਾਂ ਉਹ ਇੱਟ ਦਾ ਤੁਸੀਂ ਅੰਦਾਜ਼ਾ ਲਾ ਲਿਓ ਬਾਈ। ਆਹ ਦੇਖਿਓ, ਆਹ ਲੈ, ਆਹੀ ਹੈ, ਕੁਛ ਹੋਰ ਹੈ ਨਹੀਂ ਥੱਲੇ ਵੀ ਇਹ ਤੇ ਕੁਛ ਪਾਇਆ ਹੋਵੇ। ਰੇਤੇ ਤੇ ਇੱਟਾਂ ਜਿਹੜੀਆਂ ਚਿਣੀ ਜਾਂਦੇ ਆ, ਤਾਂ ਇਹਦੀ ਮਨਿਆਦ ਤੁਸੀਂ ਦੇਖ ਸਕਦੇ ਹੋ ਬਾਈ ਕੀ ਹੋਊਗੀ। ਲੈ ਆਹ ਰੇਤਾ ਥੱਲਿਓਂ ਵੀ ਬਰੇਤੀ ਵੀ ਜਿਹੜੀ ਪਾਈ ਹੋਈ ਹੈ ਨਾ, ਉਹ ਵੀ ਇਸ ਤਰ੍ਹਾਂ ਪਾਈ ਹੋਈ ਹੈ ਵੀ ਜਿਵੇਂ ਵਿਖਾਵੇ ਦੇ ਤੌਰ ਤੇ ਪਾਈ ਹੋਵੇ ਬਰੇਤੀ। ਤਾਂ ਇਸ ਤਰੀਕੇ ਦਾ ਜਿਹੜਾ ਇਹ ਵਿਕਾਸ ਹੈ ਪਿੰਡ ਭੁੱਟੀ ਵਾਲਾ ਚ ਹੋ ਰਿਹਾ। ਤਾਂ ਹੋਰ ਤਾਂ ਹੋਰ ਇੱਥੇ ਜਿਹੜੀ ਇੱਟ ਲਿਆਂਦੀ ਇਹਨਾਂ ਨੇ, ਪਤੰਦਰਾਂ ਨੇ ਪਤਾ ਨਹੀਂ ਕਿਹੜੇ ਮੁਲਕ ਚੋਂ ਭਾਲ ਕੇ ਲਿਆਂਦੀ ਆ। ਤਾਂ ਮਾਨ ਸਾਹਿਬ ਕਹਿੰਦੇ ਬੜਾ ਵੱਡਾ ਬਦਲਾਅ ਆਇਆ, ਤਾਂ ਲੋਕ ਬਦਲਾਅ ਲੈ ਕੇ ਆਏ ਆ ਜ਼ਰੂਰ, ਬਹੁਤ ਵੱਡੇ ਪੱਧਰ ਤੇ ਲੈ ਕੇ ਆਏ। ਤਾਂ ਤੁਹਾਡੇ ਚੁਰਾਨਵੇਂ ਜਿਤਾ ਤੇ ਹੁਣ ਤੱਕ ਤਾਂ, ਪਰ ਇਸ ਤਰੀਕੇ ਦਾ ਕੌਣ ਕਹਿੰਦਾ ਹੈ ਵੀ ਬਦਲਾਅ ਆਵੇ ਸਾਡੇ? ਆਹ ਇੱਟਾਂ ਮੈਨੂੰ ਲੱਗਦਾ ਇਸ ਪਿੰਡ ਦੇ ਵਿੱਚ ਕਿਸੇ ਦੇ ਇਹ ਗਰੀਬ ਤੋਂ ਗਰੀਬ ਬੰਦੇ ਦੇ ਘਰੇ ਵੀ ਆਹ ਇੱਟ ਨਹੀਂ ਲੱਗੀ ਹੋਣੀ ਜਿਹੜੀ ਇੱਟ ਇੱਥੇ ਲੱਗੀ ਆ। ਤਾਂ ਆਹ ਦੇਖਿਓ ਤੁਸੀਂ, ਇੱਕ ਮੁੱਠੀ ਭਰਦਾ ਮੈਂ, ਆਹ ਮੁੱਠੀ ਜਿਹੜੀ ਭਰੀ ਨਹੀਂ ਜਾ ਰਹੀ। ਤਾਂ ਅਸੀਂ ਦਸ ਵੀਹ ਇੱਟਾਂ ਭਰੀਆਂ ਤਾਂ ਉਹਦੇ ਚੋਂ ਆਹ ਨਿਕਲਿਆ ਕੰਮ। ਤੇ ਅੰਦਾਜ਼ਾ ਲਾਓ ਤੁਸੀਂ ਜਿਹੜਾ ਇਹ ਬਦਲਾਅ ਕਿੰਨੇ ਵੱਡੇ ਪੱਧਰ ਤੇ ਹੋ ਰਿਹਾ। ਗੁਰੇ ਬਾਈ, ਕੀ ਮਸਲਾ ਜੁਰੇ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਬਾਈ ਜੀ ਮੈਂ ਸੱਤ ਨੰਬਰ ਵਾਰਡ ਦਾ ਮੈਂਬਰ ਹਾਂ। ਸਵੇਰ ਮੈਂ ਮੰਗੇ ਬਾਈ ਨੂੰ ਫੋਨ ਲਾਇਆ ਵੀ ਮੈਨੂੰ ਇੱਥੇ ਗਵਾੜ ਦੇ ਗਈ ਸ਼ਿਕਾਇਤ ਕੀਤੀ ਸੀ ਵੀ ਇੱਟ ਬਾਹਲੀ ਮਾੜੀ ਲੱਗੀ ਜਾਂਦੀ ਆ। ਮੈਂ ਉਹਨੂੰ ਫੋਨ ਲਾਇਆ, ਮੈਂ ਕਿਹਾ ਬਾਈ ਜੀ ਇੱਟ ਬਾਹਲੀ ਮਾੜੀ ਲੱਗੀ ਜਾਂਦੀ ਆ, ਤੂੰ ਕਿਹੜਾ ਕੰਮ ਰੋਕ ਦੇ, ਆਪਾਂ ਇੱਟ ਉੱਟ ਵੇਹਨੇ ਆ ਕੇ ਤੇ ਫਿਰ ਆਪਾਂ ਕੰਮ ਚਲਾਵਾਂਗੇ। ਉਹ ਆ ਕੇ ਕਹਿੰਦਾ ਵੀ ਆਪਾਂ ਬਹਿ ਕੇ ਗੱਲ ਕਰਦੇ ਹਾਂ।
ਹੂੰ।
ਮੈਂ ਕਿਹਾ ਵੀ ਮੈਂ ਉਹ ਮੈਂਬਰਾਂ ਦੇ ਵਿੱਚੋਂ ਨਹੀਂ ਜਿਹੜਾ ਬਹਿ ਕੇ ਗੱਲ ਕਰੂੰ, ਤੂੰ ਕੰਮ ਰੋਕ ਦੇ। ਜਦੋਂ ਸੁਬਾਹ ਇੱਥੇ ਮੈਂ ਉਹਨਾਂ ਕੰਮ ਚੱਲੀ ਜਾਂਦੇ, ਮੈਂ ਕੰਮ ਰੋਕਣ ਆਇਆ ਵੀ ਆਪਾਂ ਇੱਟ ਬਾਹਲੀ ਮਾੜੀ ਆ ਵੀ ਇਹ ਮੋੜੋ ਜਾ ਕੇ। ਇਹਨਾਂ ਨੇ ਸਪੈਸ਼ਲ ਤਿੰਨ ਟਰਾਲੀਆਂ ਬਾਅਦ ਚ ਹੋਰ ਮੰਗਾ ਲਈਆਂ ਜੀ।
ਅੱਛਾ, ਉਸ ਤੋਂ ਬਾਅਦ ਵੀ?
ਉਦੋਂ ਬਾਅਦ ਤਿੰਨ ਟਰਾਲੀਆਂ ਮੰਗਾਈਆਂ। ਆ ਤਾਂ ਜੀ ਇਹਨਾਂ ਦਾ ਤੁਸੀਂ ਲੈ ਸਕਦੇ ਆ ਸੱਤਾਂ ਮਹੀਨਿਆਂ ਵੀ ਦੀ ਕੰਮ ਕੀਤਾ ਆ। ਸਵੇਰ ਤੋਂ ਸਵੇਰ ਲਾ ਕੇ ਆ ਤਿੰਨਾਂ ਘੰਟਿਆਂ ਵਿੱਚ ਦੀ ਇਹਨਾਂ ਨੇ ਅੱਧ ਕਵਰ ਕਰਤਾ ਜੀ, ਸਿਰਫ ਇੱਟ ਢੱਕਣ ਵਾਸਤੇ।
ਹੂੰ।
ਠੀਕ ਆ, ਮੈਂ ਛੇ ਇੱਟਾਂ ਵਿੱਚੋਂ ਚੱਕ ਲਈਆਂ ਜੀ ਚੈੱਕ ਕਰਾਉਣ ਵਾਸਤੇ। ਠੀਕ ਆ, ਮੈਨੂੰ ਇਹ ਬੋਲੇ ਵੀ ਤੂੰ ਇੱਟਾਂ ਵੱਧ ਲੈ ਜਾ।
ਹੂੰ।
ਠੀਕ ਆ, ਉਹ ਬਾਈ ਹੁਣ ਭੱਜ ਗਿਆ ਇੱਥੋਂ ਵਿੜੰਗਾ ਤੋਂ। ਉਹ ਉਹ ਕਹਿੰਦਾ ਤੂੰ ਇੱਟਾਂ ਵੱਧ ਲੈ ਜਾ ਤੇ ਤੂੰ ਬੋਲ ਨਾ। ਠੀਕ ਆ, ਐਸ ਬਾਈ ਨੂੰ ਸੁਣ ਗਿਆ, ਮੈਂ ਤਾਂ ਦੂਰ ਗਿਆ ਸੀ। ਠੀਕ ਆ, ਜਦੋਂ ਮੈਂ ਮੁੜ ਕੇ ਆਇਆ, ਉਹ ਤੁਹਾਨੂੰ ਵੀਡੀਓ ਤੁਸੀਂ ਬਾਅਦ ਚ ਵੇਖੀ, ਮੈਂ ਉਹਦੇ ਨਾਲ ਜਿੱਦਾਂ ਜਿੱਦਾਂ ਹੀ ਕਰੀ ਜਾਂਦਾ। ਠੀਕ ਹੈ ਨਾ, ਹੁਣ ਤਾਂ ਇਹੀ ਮੰਗ ਕਰਦੇ ਆ ਵੀ ਇਹ ਇੱਟ ਸਾਨੂੰ ਦੱਸੀ ਆ ਵੀ ਨੰਬਰ ਕਿਹੜਾ, ਸਾਨੂੰ ਤਾਂ ਨੰਬਰ ਦਾ ਹੀ ਨਹੀਂ ਪਤਾ ਲੱਗ ਰਿਹਾ ਇਹ। ਠੀਕ ਹੈ ਨਾ, ਜੋ ਭੱਠੇ ਵਾਲੇ ਇੱਟ ਬਾਹਰ ਸਿੱਟਦੇ ਆ ਵੀ ਜਿਹੜੀ ਜਮਾਂ ਬੇਕਾਰ ਹੁੰਦੀ ਉਹ ਇੱਟ ਇੱਥੇ ਵਰਤੀ ਜਾ ਰਹੀ ਆ। ਠੀਕ ਹੈ, ਕੱਲੀ ਇਹ ਇੱਟ ਨਹੀਂ, ਜਿਹੜੀ ਲੱਗੀ ਇੱਟ ਆ ਨਾ ਜੀ, ਇਹ ਵੀ ਪੱਟ ਕੇ ਇਹਦੇ ਥੱਲੇ ਕਿੰਨੇ ਇੰਚ ਮਟੀਰੀਅਲ ਪਾਇਆ ਗਿਆ ਉਹ ਚੈੱਕ ਕੀਤਾ ਜਾਵੇ, ਰੇਤੇ ਤੇ ਲਾਈ ਜਾਂਦੇ ਜੀ।
ਹੂੰ।
ਠੀਕ ਹੈ, ਵੀਹ ਲੱਖ ਦਾ ਪ੍ਰੋਜੈਕਟ ਆ, ਮੇਰੇ ਹਿਸਾਬ ਚ ਬਾਰਾਂ ਤੇਰਾਂ ਲੱਖ ਰੁਪਏ ਲਾਉਂਦੇ ਨਹੀਂ ਇੱਥੇ।
ਤੇ ਜਿਹੜੀ ਇੱਟ ਬਾਹਲੀ ਮਾੜੀ ਆ ਬਈ ਜਮਾਂ ਹੀ ਹੈ ਨਾ।
ਇੱਟ ਦੇਖ ਲਓ ਜੀ ਤੁਸੀਂ ਆਪ, ਤੁਹਾਡੇ ਸਾਹਮਣੇ ਆ। ਠੀਕ ਆ, ਕੋਈ ਕਹਿੰਦਾ ਨਾ ਦੋ ਨੰਬਰ ਇੱਟ ਆਉਂਦੀ ਹੈ, ਇਹ ਦੋ ਵੀ ਦੱਸ ਦੇਣ, ਦੋ ਹੁਣ ਫੇਰ ਵੀ ਲਾ ਦੇਣਾ।
ਹੂੰ
ਰੇਤੇ ਦੇ ਵਿੱਚ ਵੀ ਮਸਾਲਾ ਵਿਖਾਉਂਦੇ ਹੀ ਆ ਇਹ।
ਉਹ ਕੋਲੇ ਰਲਿਆ ਪਿਆ ਜੀ, ਚੈੱਕ ਕਰ ਲਓ।
ਇਹ ਸਾਰੀ ਮਿਲੀ ਭੁਗਤ ਹੈ। ਜਿਹੜੇ ਹੋਰ ਆ ਨਾ ਸਾਡੇ ਇੱਥੋਂ ਵਾਲੇ ਹੋਰ ਵੀ ਆ, ਉਹ ਨਾਲ ਮਿਲ ਕੇ ਇਹਨਾਂ ਦੇ ਕਾ ਕਾਰੋਬਾਰ ਕਰਾਈ ਜਾਂਦੇ ਆ।
ਹੂੰ
ਬਹੁਤ ਬੁਰਾ ਹਾਲ ਆ। ਉਧਰਲੇ ਛੱਪੜ ਤੇ ਵੀ ਇਹ ਉਸ ਬੰਦੇ ਨੇ ਐਵੇਂ ਮੈਨੂੰ ਪੁੱਠਾ ਸਿੱਧਾ ਬੋਲਦਾ ਰਿਹਾ, ਮੈਂ ਬਹੁਤ ਰੌਲਾ ਪਾਉਂਦਾ ਰਿਹਾ। ਇਹ ਕਹਿੰਦਾ ਤੂੰ ਇੱਟਾਂ ਲਿਆ ਦੇ, ਅਸੀਂ ਲਾ ਦਿੰਨੇ। ਤੇ ਮੈਂ ਕਾਹਤੋਂ ਲਿਆ ਕੇ ਦੇਵਾਂ ਵੀ?
ਹੂੰ
ਸਾਰਾ ਇਹਨਾਂ ਨੇ ਅਹ, ਬਸ ਛੇਤੀ ਨੱਪ ਕੇ ਬਸ ਉਧਰੋਂ ਇੱਧਰ ਆ ਗਏ, ਹੁਣ ਇੱਧਰੋਂ ਨੱਪ ਕੇ ਹੋਰ ਪਾਸੇ ਚਲੇ ਜਾਣਗੇ।
ਇਹ ਲੱਗਦਾ ਬਈ ਵੀਹ ਲੱਖ ਰੁਪਿਆ ਲਾ ਦੇਣਗੇ ਲੱਗਦਾ?
ਵੀਹ ਲੱਖ ਨਹੀਂ, ਇਹ ਤਾਂ ਦਸ ਲੱਖ ਵੀ ਨਹੀਂ ਲਾਉਂਦੇ ਇਸ ਹਿਸਾਬ ਨਾਲ।
ਹੂੰ
ਆਹ ਇੱਟ ਨੰਬਰ ਦੋ ਨੰਬਰ ਵੀ ਨਹੀਂ, ਤਿੰਨ ਨੰਬਰ ਹੋਊਗੀ ਮੇਰੇ ਹਿਸਾਬ ਚ।
ਅੱਛਾ, ਤਿੰਨ ਨੰਬਰ ਆ ਜਮਾਂ ਹੈ।
ਹਾਂ, ਤੇ ਜੇ ਸਰਪੰਚ ਨੂੰ ਕਿਹਾ ਮੈਂ, ਉਹ ਆਂਦਾ ਬਈ ਮੇਰੇ ਹੱਥ ਬੰਨੇ, ਤੂੰ ਬ- ਛੱਪੜ ਬਣ ਜਾ।
ਤੜਕੇ ਜੀ ਡੀਸੀ ਦਫ਼ਤਰ ਸ਼ਿਕਾਇਤ ਦੇ ਕੇ ਆਇਆ ਮੈਂ ਲਿਖ ਕੇ, ਮੇਰੇ ਕੋਲੇ ਹੁਣੀ ਹੈਗੀ ਕਾਪੀ, ਤੁਹਾਨੂੰ ਵਿਖਾ ਦਿੰਨਾ। ਮੈਂ ਸਰਪੰਚ ਸਾਹਿਬ ਕੋਲ ਵੀ ਜਾ ਕੇ ਦੱਸ ਕੇ ਆਇਆ, ਠੀਕ ਆ ਬਈ ਆਪਣੇ ਆ ਕੀ ਹਾਲ ਹੋਇਆ। ਡੀਸੀ ਸਾਹਿਬ ਕੋਲ ਵੀ ਜਿਹੜੀ ਗੱਲ ਤੁਹਾਡੇ ਨਾਲ ਵੀਡੀਓ ਵਿੱਚ ਕੀਤੀ, ਇਹੀ ਮੈਂ ਡੀਸੀ ਸਾਹਿਬ ਨਾਲ ਉੱਥੇ ਜਾ ਕੇ ਗੱਲ ਕੀਤੀ ਹੈ। ਠੀਕ ਹੈ, ਮੈਂ ਕਿਹਾ ਜੀ ਉਹਨਾਂ ਨੇ ਆਖਿਆ ਤਾਂ ਹੈ। ਬਾਕੀ ਪ੍ਰਾਂਦੀ ਸਾਡੇ ਸੁਖਜਿੰਦਰ ਕੋਲ ਚੇਅਰਮੈਨ ਆ, ਪ੍ਰਾਂਦੀ ਆਪਣਾ ਡਿੰਪੀ ਆ, ਐਮਐਲਏ ਸਾਹਿਬ, ਅਸੀਂ ਉਹਨਾਂ ਕੋਲ ਇਹ ਮੰਗ ਕਰਦੇ ਆ ਵੀ ਕੱਲਾ ਇੱਥੇ ਨਹੀਂ, ਜਿੰਨਾਂ ਨੂੰ ਠੇਕਾ ਦਿੱਤਾ ਗਿਆ ਛੱਪੜਾਂ ਦਾ, ਜਿੱਥੇ ਵੀ ਸਾਰੇ ਦੀ ਜਾਂਚ ਹੋਣੀ ਚਾਹੀਦੀ ਹੈ। ਅਸੀਂ ਫੇਰ ਇਮਾਨਦਾਰ ਸਰਕਾਰ ਮੰਨਾਂਗੇ। ਮੈਂ ਚੌਦਾਂ ਦਾ ਜੀ ਸਰਕਾਰ ਦੇ ਵਿੱਚ, ਠੀਕ ਆ। ਡਿੰਪੀ ਸਰ ਵੀ ਜਾਣਦੇ ਆ, ਜੋ ਇਸ ਤੋਂ ਪਹਿਲਾਂ ਐਮਐਲਏ ਲੜ ਕੇ ਗਏ ਆ, ਜਗਦੀਪ ਸੰਧੂ ਲੜ ਕੇ ਗਿਆ, ਆਪਣਾ ਸ਼ਰਮਾ ਜੀ ਲੜ ਕੇ ਗਏ ਆ, ਅੱਜ ਡਿੰਪੀ ਨੇ ਚੋਣ ਲੜੀ ਆ। ਠੀਕ ਆ, ਹਰੇਕ ਬੰਦਾ ਮੈਨੂੰ ਤਕਰੀਬਨ ਚਿਹਰੇ ਤੋਂ, ਭਗਵੰਤ ਮਾਨ ਵੀ ਮੈਨੂੰ ਗਿੱਦੜਬਾਹੇ ਤੋਂ ਚਿਹਰੇ ਤੋਂ ਜਾਣਦਾ ਜੀ। ਠੀਕ ਆ, ਸਾਡੀ ਸੁਣਵਾਈ ਹੈ ਨਹੀਂ, ਸਾਡੇ ਗੱਲ ਪੈਂਦੇ ਜਦੋਂ ਕਿਸੇ ਨੂੰ ਕੋਈ ਕਹਿੰਦੇ ਆ ਜੀ।
ਹੂੰ
ਸਰਕਾਰ ਨੇ ਸਪੈਸ਼ਲ ਕਿਹਾ, ਅਗਰ ਜੇ ਕੋਈ ਗਲਤ ਕੰਮ ਕਰਦਾ ਸਾਨੂੰ ਵੀਡੀਓ ਬਣਾ ਕੇ ਭੇਜੋ ਤੇ ਅਸੀਂ ਉਹਨਾਂ ਦੀ ਇਨਕੁਆਇਰੀ ਕਰਾਵਾਂਗੇ। ਵੀ ਜੇ ਕੋਈ ਵੀ ਗਲਤ ਕੰਮ ਕਰਦਾ, ਹੁਣ ਅਸੀਂ ਇਹ ਤਾਂ ਹੀ ਤੁਹਾਨੂੰ ਸੱਦਿਆ ਵੀ ਇਹ ਗਲਤ ਕੰਮ ਹੋ ਰਿਹਾ, ਇਹਦੀ ਇਨਕੁਆਇਰੀ ਹੋਵੇ।
ਗਲਤ ਨੂੰ ਗਲਤ ਕਹਿਣ ਨਹੀਂ ਦੇ ਰਹੇ ਬਈ।
ਜਿਵੇਂ ਸਵਾਲ ਹੀ ਪੈਦਾ ਨਹੀਂ ਹੁੰਦਾ ਬਾਈ।
ਬਾਕੀ ਬਾਈ ਜੀ ਇਹ ਦੇਖੋ ਵੀ ਜੇ ਇਹ ਮੰਨ ਲਾ ਵੀ ਸਾਡਾ ਭਰਾ ਸਾਡੇ ਨਾਲ ਪਹਿਲਾਂ ਤੋਂ ਚੱਲਿਆ ਹੈ, ਤਾਂ ਉਦੋਂ ਤੋਂ ਨਾਰਾ ਸੀਗਾ ਭਗਵੰਤ ਮਾਨ ਦਾ ਵੀ ਇਮਾਨਦਾਰੀ ਇਮਾਨਦਾਰੀ। ਅੱਜ ਅਸੀਂ ਇਹ- ਇਹੀ ਮੰਗ ਕਰਦੇ ਹਾਂ, ਪਰ ਅੱਜ ਸਾਨੂੰ ਸਾਡੇ ਭਰਾ ਤੇ ਇੰਨਾ ਜ਼ਿਆਦਾ ਮਾਣ ਹੋਇਆ ਕਿ ਇਹ ਦੂਜੇ ਮੈਂਬਰਾਂ ਵਾਂਗੂ ਬਹਿ ਕੇ ਚਾਹ ਪੀਣ ਵਾਲਿਆਂ ਚੋਂ ਹੈ ਨਹੀਂਗਾ। ਇਹਨੇ ਮੰਨ ਲਾ ਆਵਾਜ਼ ਜਿਹੜੀ ਉਠਾਈ ਹੈ, ਇਹ ਬਿਲਕੁਲ ਸੱਚੀ ਉਠਾਈ ਹੈ। ਜੇ ਦੋ ਹੋਰ ਕੋਈ ਮ- ਪੰਚਾਇਤ ਮੈਂਬਰ ਹੁੰਦਾ ਤਾਂ ਉਹਨੇ ਆਖਣਾ ਸੀ ਆਪਾਂ ਨੂੰ ਕੀ ਹੈ, ਚਲੋ ਯਾਰ ਇਹ ਕੰਮ ਕਰ ਲਓ। ਪਰ ਅੱਜ ਇਹ ਪੁਰਾਣਾ ਜੁੜਿਆ ਕਰਕੇ ਨੀਤੀ ਨਾਲ ਜੁੜਿਆ ਹੋਇਆ, ਤੇ ਅਸੀਂ ਸਰਕਾਰ ਤੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹੋ ਜਿਹੀ ਇਮਾਨਦਾਰੀ ਨੂੰ ਛੱਡ ਕੇ ਤੁਸੀਂ ਸ- ਸੱਚ ਵਾਲੇ ਪਾਸੇ ਆ ਜਾਓ। ਜੇ ਇਹ ਕੰਮ ਕਰਦੇ ਰਹੇ, ਪਹਿਲਾਂ ਤਾਂ ਜਿੰਨਾ ਵੀ ਹੁਣ ਬਣਿਆ ਹੋਇਆ ਬਾਈ ਰਣਜੀਤ ਤੁਸੀਂ ਦੇਖ ਕੇ ਹਟੇ ਆ, ਉਹ ਹਫ਼ਤੇ ਦਸ ਦਿਨਾਂ ਦੇ ਵਿੱਚ ਹੀ ਟੁੱਟ ਚੁੱਕਿਆ।
ਹੂੰ
ਠੀਕ ਹੈ, ਉਹਦੇ ਥੱਲੇ ਜਿਹੜਾ ਮਟੀਰੀਅਲ ਪਾਈ ਜਾਂਦੇ ਆ ਇਹ, ਉਹਦੀ ਜਾਂਚ ਕਰ ਲਓ, ਉਹ ਅੱਧਾ ਇੰਚੀ ਪਾਈ ਜਾਂਦੇ ਆ ਮਟੀਰੀਅਲ। ਠੀਕ ਹੈ, ਕਮ ਸੇ ਕਮ ਚਲੋ ਮਾੜੀ ਚੀਜ਼ ਤਾਂ ਲਾਈ ਜਾਂਦੇ ਆ, ਉਹ ਮਟੀਰੀਅਲ ਤਾਂ ਪੂਰਾ ਕਰ ਦਿਓ, ਮਾੜਾ ਤਾਂ ਪੂਰਾ ਕਰ ਦਿਓ। ਚੱਲ ਉਹ ਰੇਤਾ ਦੇਖ ਲਓ, ਜਮਾਂ ਰੇਤਾ ਲਾਈ ਜਾਂਦੇ ਆ। ਇਹ ਚਾਰਾਂ ਦਿਨਾਂ ਨੂੰ ਜਿੱਦੇ ਅਜੇ ਤਾਂ ਬਾਰਿਸ਼ ਨਹੀਂ ਹੋਈਗੀ, ਜਿੱਦੇ ਬਾਰਿਸ਼ ਹੋ ਗਈ ਇਹ ਸਾਰਾ ਕੁਝ ਛੱਪੜ ਦੇ ਵਿੱਚ ਵੱਜੂਗਾ ਤੇ ਨਾਲ ਇਹਨਾਂ ਦੇ ਜਿਹੜੇ ਇੱਥੇ ਸਾਡੇ ਗਰੀਬ ਭਾਈ ਰਹਿੰਦੇ ਆ ਉਹਨਾਂ ਦੇ ਮਕਾਨ ਵੀ ਸੱਟ ਲਾਂਗੇ ਆਪਾਂ।
ਹੂੰ
ਇਹੋ ਜਿਹੇ ਅਸੀਂ ਵਿਕਾਸ ਤੋਂ ਕੀ ਲੈਣਾ ਜੇ ਸਾਡੇ ਮੰਨ ਲਓ ਘਰ ਹੀ ਡਿੱਗ ਪਏ ਤਾਂ ਭਰਾਵਾਂ ਦੇ। ਉਹਨਾਂ ਕੋਲੇ ਮੰਨ ਲਓ ਇੱਕ ਹੀ ਹੱਲ ਸੀਗਾ ਵੀ ਚਲੋ ਯਾਰ ਇਹ ਪੱਕਾ ਹੋ ਜੇ।
ਉਹਨਾਂ ਭਰਾਵਾਂ ਨੂੰ ਇਹ ਸੀਗਾ ਵੀ ਪੱਕਾ ਹੋਣ ਲੱਗ ਪਿਆ, ਚੱਲ ਸਾਡੇ ਮਕਾਨ ਬਚ ਜਾਣਗੇ। ਅੱਗੇ ਉਹ ਖੁਰ-ਖੁਰ ਕੇ ਵਿੱਚ ਜਾਈ ਜਾਂਦਾ ਸੀਗਾ। ਹੁਣ ਤਾਂ ਇਹ ਮਕਾਨ ਵੀ ਨਾਲ ਲੈ ਕੇ ਡਿੱਗੂਗਾ ਜਦੋਂ ਸਾਰੀ ਮਿਹਨਤੀ ਕਰਕੇ ਛੱਪੜ ਅੱਗੇ ਤੇ ਘਰ ਆ ਗਿਆ ਤੇ ਇਹ ਹੋ ਗਿਆ।
ਇਹਦੇ ਘਰ ਵੀ ਪੈਣ ਲੱਗ ਗਏ, ਤੇਰਾਂ ਹੀ ਪੈਣ ਲੱਗ ਗਈਆਂ ਵਿੱਚ ਨਾ।
ਬਾਈ ਜੀ ਸਾਰੇ ਨੂੰ ਤੁਸੀਂ ਚੈੱਕ ਕਰ ਲਓ, ਜਿੰਨਾ ਵੀ ਇਹ ਬਣਿਆ ਵਿਆ, ਜੇ ਹਰ ਇੱਕ ਦੇ ਦੋ ਦੋ ਫੁੱਟ ਤੇ ਤੇੜ ਆ ਚੁੱਕੀ ਹੈ।
ਹਾਂ,
ਹਜੇ ਤਾਂ ਬਾਰਿਸ਼ ਨਹੀਂ ਹੋਈ, ਜਿੱਦੇ ਬਾਰਿਸ਼ ਹੋ ਗਈ ਤਾਂ ਉਹਦੇ ਕੀ ਨਤੀਜਾ ਆਊਗਾ ਇਸ ਚੀਜ਼ ਦਾ।
ਹੂੰ ਹੂੰ
ਅਸੀਂ ਬਾਈ ਡਿੰਪੀ ਢਿੱਲੋਂ ਤੋਂ ਵੀ ਇਹ ਮੰਗ ਕਰਦੇ ਹਾਂ ਵੀ ਆਪਣੇ ਜੋ ਵੀ ਠੇਕੇਦਾਰ ਆ ਉਹਨਾਂ ਨੂੰ ਖਿੱਚਿਆ ਜਾਵੇ। ਜਿੰਨੀਆਂ ਵੀ ਪੰਚਾਇਤਾਂ ਪੰਚਾਇਤਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਚਲੋ ਹੁਣ ਤੁਸੀਂ ਮੈਂਬਰ ਸਰਪੰਚ ਸਾਰੇ ਬਣ ਗਏ ਆ ਭਰਾਵੋ, ਤੇ ਪਰ ਇਹ ਨਾ ਸੋਚੋ ਵੀ ਆਪਾਂ ਯਾਰ ਇਹਨਾਂ ਚੀਜ਼ਾਂ ਦੇ ਵਿੱਚੋਂ ਮੰਨ ਲਓ ਵੀ ਬੈਠ ਕੇ ਚਾਹ ਪਾਣੀ ਪੀਗੇ। ਇਹ ਜੋਰੇ ਸਾਡੇ ਭਰਾ ਨੂੰ ਇਮਾਨਦਾਰ ਹੋ ਕੇ ਚੱਲੋ।
ਇੱਕ ਹੋਰ ਜਿਹੜੇ ਕਹਿ ਦਿੰਦੇ ਆ ਉਹੀ ਖਬਰਾਂ ਲਾ ਦਿੰਦੇ ਆ ਚੱਕ ਕੇ, ਹੁਣ ਤਾਂ ਤੁਸੀਂ ਲਵਾ ਰਹੇ ਹੋ ਨਾ।
ਹਾਂ, ਨਹੀਂ ਨਹੀਂ ਨਹੀਂ, ਅਸੀਂ
ਨਹੀਂ ਨਹੀਂ, ਕੋਈ ਸ਼ੱਕ ਨਹੀਂ ਬਾਈ ਜੀ। ਦੂਜਾ ਨੰਬਰ ਸਾਨੂੰ ਚਾਲੀ ਸਾਲ ਦੀ ਮੰਗ ਸੀ ਜੀ ਛੱਪੜ ਦੀ, ਮਸਾਂ ਸਾਡੀ ਮੰਗ ਪੂਰੀ ਹੋ ਰਹੀ ਹੈ।
ਹੂੰ
ਜੇ ਮੰਗ ਇਹੋ ਜਿਹੀਆਂ ਪੂਰੀਆਂ ਕਰਨਗੇ ਤਾਂ ਫਿਰ ਫਿਰ ਦਸਾਂ ਸਾਲਾਂ ਨੂੰ, ਪੰਜਾਂ ਸਾਲਾਂ ਨੂੰ ਸਾਨੂੰ ਫਿਰ ਜਗ੍ਹਾ ਚੱਕਣਾ
ਦਸ ਸਾਲਾਂ ਦੀ ਤਾਂ ਗੱਲ ਛੱਡੋ, ਇਹ ਹੁਣ ਜਿਹੜੇ ਪੈਸੇ ਇਹਨਾਂ ਨੇ ਲਾਤੇ ਪੰਜ ਲੱਖ, ਸੱਤ ਲੱਖ, ਦਸ ਲੱਖ ਜੋ ਵੀ ਲੱਗ ਗਿਆ, ਉਹ ਵੀ ਮਿੱਟੀ ਆ,
ਹੂੰ
ਹੈਗਾ ਹੀ ਆ।
ਮਿੱਟੀ ਆ ਨਾ। ਉਹ ਜਦੋਂ ਇਹ ਬਾਰਿਸ਼ ਹੋ ਗਈ, ਛੱਪੜ ਭਰ ਗਿਆ, ਇਹਨੇ ਵਿੱਚ ਚਲਾ ਜਾਣਾ, ਉਹ ਉਸੇ ਦਾ ਉਹ ਕੰਮ ਉਹੀ ਰਹਿ ਜਾਣਾ। ਇਹਦਾ ਕੋਈ
ਇਹ ਤੁਹਾਨੂੰ ਅਸੀਂ ਤਾਂ ਕਰਕੇ ਬੁਲਾਇਆ ਬਾਈ ਰਣਜੀਤ, ਅਸੀਂ ਆਪ ਖੁਦ ਬੁਲਾਇਆ।
ਤੇ ਤਾਂ ਮੈਨੂੰ ਲੱਗਦਾ ਉਦਘਾਟਨ ਵੀ ਥੋੜਾ ਟਾਈਮ ਹੀ ਹੋਇਆ ਹੋਇਆ ਨਾ।
ਜੇ ਦੂਜੇ ਮੈਂਬਰਾਂ ਵਾਂਗੂ ਅੱਜ ਚਾਹ ਪੀਣ ਤੇ ਹੋ ਜਾਂਦਾ ਤਾਂ ਤੁਹਾਨੂੰ ਇੱਥੇ ਕਿਹਨੇ ਬੁਲਾਉਣਾ ਸੀਗਾ?
ਇਹ ਤਾਂ ਛੇ ਦੀ ਬਜਾਏ ਛੇ ਹਜ਼ਾਰ ਲੈ ਲੈਂਦਾ ਇਹ ਵੀ, ਇਹ ਵੀ
ਠੀਕ ਹੈ, ਬਾਕੀ
ਹੂੰ ਹੂੰ
ਇਹਦਾ ਦੂਜਿਆਂ ਵਾਂਗੂ ਬਰਾਂਡੇ ਪਾ ਲੈਂਦਾ
ਠੀਕ ਹੈ,
ਹੂੰ ਹੂੰ
ਹੈਂ।
ਪਰ ਇਹੀ ਹੈ ਵੀ ਉਹਦੇ ਤੋਂ ਪੁਰਾਣਾ ਜੁੜਿਆ ਕਰਕੇ ਜਿੰਨੇ ਵੀ ਇਹ ਮੇਰੇ ਭਰਾ ਨਵੇਂ ਆ ਕੇ ਪਾਰਟੀ ਦੇ ਵਿੱਚ ਜੁੜੇ ਆ, ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਰਾਵੋ ਜੋ ਕੁਝ ਵੀ ਹੋ ਚੁੱਕਿਆ ਇਦੋਂ ਪਹਿਲਾਂ ਜਾਂ ਦੂਜੀਆਂ ਸਰਕਾਰਾਂ ਦੇ ਵਿੱਚ ਸੀਗਾ, ਉਹਨਾਂ ਤੋਂ ਲੋਕਾਂ ਨੇ ਅੱਕ ਕੇ ਸਰਕਾਰ ਲਿਆਂਦੀ ਹੈ, ਤੇ ਹੁਣ ਇਹਦੇ ਬਾਰੇ ਸੋਚੋ ਕੁਛ ਨਾ ਕੁਛ। ਨਹੀਂ ਮੰਨ ਲਓ ਇਹਦੇ ਵਿੱਚ ਹੁਣ ਗਰੀਬ ਭਾਈਚਾਰਾ ਜਾਂ ਇੱਥੇ ਜਿੰਨੇ ਵੀ ਲੋਕ ਆ ਉਹ ਸਾਡੇ ਤੇ ਉਂਗਲਾਂ ਉਠਾਉਂਦੇ ਆ। ਅਸੀਂ ਬਾਰਾਂ ਚੌਦਾਂ ਤੋਂ ਚੱਲੇ ਵੇ ਆ, ਠੀਕ ਹੈ, ਉਹ ਨਵਿਆਂ ਨੂੰ ਕੋਈ ਨਹੀਂ ਆਂਦਾ, ਸਾਨੂੰ ਅਗਲਾ ਆਂਦਾ ਆਜੋ ਤੁਹਾਡਾ ਵਿਕਾਸ ਵਿਖਾਈਏ ਯਾਰ। ਉਦੋਂ ਆਂਦੇ ਹੁੰਦੇ ਸੀ ਸਾਡੀ ਸਰਕਾਰ ਆਉਂਦੇ ਅਸੀਂ ਵਿਕਾਸ ਕਰਾਂਗੇ।
ਹੁਣ ਤਾਂ ਹੁਣ ਤਾਂ ਮਾਨ ਸਾਹਿਬ ਦੇ ਵੀ ਜਿਹੜਾ ਕੋਈ ਕੰਮ ਹੋਈ ਜਾਂਦਾ ਉਹਦੀ ਜਵਾਬਦੇਹੀ ਹੈਗੀ ਹੈ, ਲੱਗਦਾ ਕੋਈ ਜਵਾਬਦੇਹੀ ਹੈਗੀ ਆ ਬਾਈ?
ਜਵਾਬਦੇਹੀ ਅਗਰ ਜੇ ਹੁਣ ਹੋਈ ਤਾਂ ਅਸੀਂ ਮੰਨਾਂਗੇ ਵੀ ਜਵਾਬਦੇਹੀ ਆ, ਅਗਰ ਜੇ ਫੇਰ ਮਿੱਟੀ ਤੇ ਮਿੱਟੀ ਪਾਤੀ ਫੇਰ ਕੋਈ ਜਵਾਬਦੇਹੀ ਨਹੀਂ।
ਲੱਗ ਜੂ ਪਤਾ ਯਾਰ।
ਹੂੰ
ਨਾਲੇ ਥਾਂ ਥਾਂ ਤੇ ਮਾਨ ਸਾਹਿਬ ਨੇ ਨੰਬਰ ਜਾਰੀ ਕੀਤੇ ਵੇ ਹਰ ਇੱਕ ਚੀਜ਼ ਦੇ ਵੀ ਕੋਈ ਵੀ ਨਸ਼ਾ ਵੇਚਦਾ ਜਾਂ ਕੋਈ ਗਲਤ ਕੰਮ ਕਰਦਾ ਮੈਨੂੰ ਵੀਡੀਓ ਭੇਜੋ। ਆਹ ਤਾਂ ਵੀਡੀਓ ਬਾਈ ਰਣਜੀਤ ਇੱਥੇ ਜਿੰਨੇ ਵੀ ਮੇਰੇ ਪਿੰਡ ਦੇ ਵਾਸੀ ਖੜੇ ਆ, ਤੁਸੀਂ ਵੀ ਆਏ ਹੋਏ ਆ, ਇਹ ਦੇਖ ਲਓ ਜੇ ਇਹਦੇ 'ਚ ਇੱਕ ਪਰਸੈਂਟ ਵੀ ਝੂਠ ਹੋਵੇ ਤਾਂ ਜੋ ਸਾਨੂੰ ਬਣਦੀ ਸਜ਼ਾ ਸਾਨੂੰ ਦਿੱਤੀ ਜਾਵੇ।
ਹੂੰ
ਜੇ ਬਿਲਕੁਲ ਸੱਚ ਹੈ ਤਾਂ ਫਿਰ ਇਹ ਠੇਕੇਦਾਰ ਤੇ ਬਣਦੀ ਸਜ਼ਾ ਹੋਣੀ ਚਾਹੀਦੀ ਹੈ। ਪਰ ਅਸੀਂ ਇੱਕ ਇੱਕ ਹੋਰ ਵੀ ਮੰਗ ਕਰਦੇ ਹਾਂ ਵੀ ਇਹ ਠੇਕੇਦਾਰ ਦਾ ਠੇਕਾ ਕੈਂਸਲ ਕਰਕੇ ਇਹ ਜਿੰਨੀ ਵੀ ਜਗ੍ਹਾ ਬਣੀ ਹੋਈ ਹੈ ਜੋ ਪਹਿਲਾਂ, ਇਹ ਪੱਟ ਕੇ ਦੁਬਾਰਾ ਬਣਾਈ ਜਾਵੇ। ਜੇ ਵੀਹ ਲੱਖ ਦਾ ਹੋਇਆ ਨਾ ਤੇ ਇਹ ਦਸ ਲੱਖ ਦੇ ਵਿੱਚ ਵੀ ਤਿਆਰ ਹੋ ਜਾਊਗਾ। ਤੇ ਪਰ ਕਰ ਦਿਓ ਮੇਰੇ ਭਰਾ, ਜਿੰਨੀ ਵੀ ਚੀਜ਼ ਲਾਉਣੀ ਆ ਉਦੋਂ ਬੇਸ਼ੱਕ ਦੀ ਅੱਧਾ ਕਰ ਦਿਓ, ਦੋ ਵਾਰੀਆਂ 'ਚ ਕਰ ਦਿਓ ਸਾਡਾ, ਠੀਕ ਹੈ।
ਸਹੀ ਗੱਲ।
ਹੂੰ
ਪਰ ਜਿੰਨਾ ਬਣਾਉਣੇ ਆ ਉਹਦਾ ਮੰਨ ਲਾ ਕੋਈ ਪੰਜ ਸਾਲ ਕੋਈ ਸੱਤ ਸਾਲ ਉਹਦਾ ਰਿਜ਼ਲਟ ਤਾਂ ਆਵੇ ਨਾ ਚੀਜ਼ ਦਾ।
ਹੂੰ
ਇਹ ਥੋੜੀ ਵੀ ਅੱਜ ਬਣਾ ਕੇ ਤੇ ਆਪਾਂ ਉਹ ਕਰਤਾ। ਇਹੋ ਜਿਹੀਆਂ ਚੀਜ਼ਾਂ ਤਾਂ ਭਰਾ ਜੀ ਜੇ ਆਪਾਂ ਨੂੰ ਦਸ ਦਿਨਾਂ ਵਾਸਤੇ ਕੰਮ ਹੋਵੇ ਨਾ, ਕੋਈ ਆਪਾਂ ਕੋਠਾ ਪਾਉਣੇ ਆ ਜਾਂ ਕੋਈ ਥੱਲੇ ਥੱਲੇ ਆਪਾਂ ਘਰਾਂ ਦੇ ਵਿੱਚੋਂ ਪਾਣੀ ਕੱਢਣ ਵਾਸਤੇ ਵੀ ਮੀਂਹ ਦਾ, ਉਹਦੇ ਵਾਸਤੇ ਵੀ ਆਪਾਂ ਕਹਿ ਦਿੰਦੇ ਹਾਂ ਯਾਰ ਕੋਈ ਇੱਟ ਚੰਗੀ ਵਰਤ ਲਓ।
ਆਰਜੀ ਤੌਰ ਤੇ। ਹਾਂ
ਇਹੋ ਜਿਹੀ ਇੱਟ ਮੇਰੇ ਪਿੰਡ ਦੇ ਵਿੱਚ ਜਾਂ ਬਾਈ ਰਣਜੀਤ ਤੁਸੀਂ ਵੀ ਅਕਸਰ ਮੰਨ ਲਾ ਖਬਰਾਂ ਲਾਉਂਦੇ ਆ, ਥਾਂ ਥਾਂ ਤੇ ਜਾਂਦੇ ਆ, ਇਹੋ ਜਿਹੀ ਇੱਟ ਕਿਸੇ ਵੀ ਮਕਾਨ ਨੂੰ ਜਾਂ ਕਿਸੇ ਵੀ ਥਾਂ ਤੇ ਇਹਦੇ ਨਾਲ ਦੀ ਇੱਟ ਲੱਗੀ ਵੀ ਹੈ
ਖਾਲੇ ਤੇ ਨੀ ਲੱਗਦੀ ਗੀ।
ਹੂੰ
ਤਾਂ ਸਾਨੂੰ ਦਿਖਾ ਦਿਓ। ਉੱਤੋਂ ਕਹਿੰਦੇ ਆ ਜੀ ਇਹ ਇਹੀ ਇੱਟ ਪਾਸ ਹੈ। ਇਹਦਾ ਸਾਨੂੰ ਐਂ ਤਾਂ ਦੱਸ ਦਿਓ ਬਾਈ ਜੀ ਇਹਦਾ ਨੰਬਰ ਕੀ ਹੈ ਇੱਟ ਦਾ, ਠੀਕ ਹੈ ਬਾਈ ਜੀ?
ਅੱਛਾ, ਨੰਬਰ ਪਤਾ ਨਹੀਂ ਲੱਗਦਾ ਹੈ, ਇਹ ਜਿਹਾ ਕੰਮ ਹੈ।
ਇਹ 'ਚ ਤੁ- ਤੁਸੀਂ ਆਪ ਹੀ ਦੱਸ ਦਿਓ ਨਾ, ਇਹ ਇੱਟ ਦਾ ਮੰਨ ਲਾ ਇੱਟ ਦੇ ਮੰਨ ਲਾ ਫੁੱਟ ਤੋਂ ਇੱਟ ਸਿੱਟ ਦਿਓ, ਇੱਟ ਟੁੱਟ ਜਾਂਦੀ ਹੈ, ਠੀਕ ਹੈ। ਜਿਹੜੀ ਇੱਕ ਨੰਬਰ ਜਾਂ ਡੇਢ ਨੰਬਰ ਵੀ ਇੱਟ ਹੁੰਦੀ ਹੈ ਨਾ ਭਰਾ ਜੀ, ਠੀਕ ਹੈ, ਸਵਾ ਨੰਬਰ ਤਾਂ ਪਾਸੇ ਰਹੇਗੀ, ਡੇਢ ਨੰਬਰ ਵੀ ਕੋਠੇ ਤੋਂ ਥੱਲੇ ਸਿੱਟ ਦਿਓ ਟੁੱਟਦੀ ਨਹੀਂ। ਇਹ ਤਾਂ ਮੰਨ ਲਾ ਐਂ ਫੜ ਕੇ ਥੱਲੇ ਸਿੱਟ ਦਿਓ, ਇੱਟ ਦੇ ਦੋ ਟੁੱਟੇ ਹੋ ਜਾਂਦੇ ਆ।
ਠੀਕ ਆ ਜੀ।
ਆਹ ਦੇਖਿਓ ਬਾਈ ਜੀ, ਸਤਾਈ ਪੰਜ ਦੋ ਹਜ਼ਾਰ ਪੱਚੀ, ਹਜੇ ਮੰਨ ਲਓ ਗਿਣਤੀ ਦੇ ਦਿਨ ਹੀ ਹੋਏ ਆ ਨੀਂਹ ਪੱਥਰ ਰੱਖੇ ਨੂੰ, ਤੇ ਮਕਾਨ ਜ- ਜਿਹੜਾ ਵੀ ਰਿਪੇਅਰ ਕੀਤੀ ਹੈ ਜਾਂ ਮੰਨ ਲਓ ਇਹ ਬੈੱਡ ਬਣਾਏ ਆ ਛੱਪੜ ਦੀ ਰਿਪੇਅਰ ਕਰਨ ਵਾਸਤੇ, ਉਹ ਸਾਰੇ ਟੁੱਟ ਵੀ ਚੁੱਕੇ ਆ।
ਹੂੰ
ਸਤਾਈ ਪੰਜ ਤੋਂ ਅੱਜ ਮੰਨ ਲਓ ਛੇ ਤਰੀਕ ਹੈ ਤੇ ਗਿਣਤੀ ਦੇ ਦਿਨਾਂ ਦੇ ਵਿੱਚ ਵੀ ਇਹ ਬਣ ਕੇ ਟੁੱਟ ਵੀ ਚੁੱਕਿਆ, ਠੀਕ ਹੈ। ਉਹ ਕਹਿੰਦੇ ਹੁੰਦੇ ਨਾ ਕਿ ਟੁੱਟ ਗਈ ਤੜਕ ਕਰਕੇ ਸਾਨੂੰ ਲੱਗੀਆਂ ਰਾਸ ਨਾ ਆਈਆਂ, ਉਹ ਗੱਲ ਬਣ ਗਈ ਸਾਡਾ, ਸਾਨੂੰ ਛੱਪੜ ਰਾਸ ਨਾ ਆਇਆ ਤੇ ਟੁੱਟ ਕੇ ਮਿੰਟੋ ਮਿੰਟੀ ਇਹ।
ਉਦਘਾਟਨ ਕਰੇ ਨੂੰ ਹਨਾ ਥੋੜਾ ਟਾਈਮ, ਹਜੇ ਮਹੀਨਾ ਹੀ ਨਹੀਂ ਹੋਇਆ।
ਬਾਈ ਜੀ ਮਹੀਨਾ ਕਿੱਥੇ, ਸਤਾਈ ਪੰਜ, ਠੀਕ ਹੈ, ਤੇ ਗਾਂਹ ਛੇ ਦੇ ਵਿੱਚ ਮੰਨ ਲਓ ਵੀ ਮਹੀਨਾ, ਤੇ ਅੱਜ ਮੰਨ ਲਓ ਇੱਕ ਮਹੀਨੇ ਤੋਂ ਬਾਅਦ ਛੇ ਦਿਨ ਹੋਏ ਆ ਤੇ ਇਹ ਖਤਮ ਵੀ ਹੋ ਗਿਆ। ਫਿਰ ਮੁੰਸ਼ੀ ਇਹੀ
ਆ ਬਾਈ ਜਿਹੜੀਆਂ ਇੱਟਾਂ ਲੱਗੀ ਜਾਂਦੀਆਂ ਤੁਸੀਂ ਲਵਾ ਰਹੇ ਸੀਗੇ?
ਨਹੀਂ ਨਹੀਂ
ਕੀ ਨਾਂ ਤੁਹਾਡਾ ਬਾਈ? ਆਹ ਇੱਟ ਜਿਹੜੀ ਤੁਸੀਂ ਮੰਗਾਈ, ਇਹ ਇੱਟ ਜਿਹੜੀ ਲੱਗ ਰਹੀ ਹੈ ਤੁਹਾਡੀ ਨਿਗਰਾਨੀ 'ਚ ਲੱਗ ਰਹੀ ਹੈ ਇਹ?
ਕਿਹੜੀ? ਨਹੀਂ, ਮੈਂ ਨਹੀਂ ਮੰਗਾਈ ਯਾਰ।
ਇਸੇ ਨੂੰ ਆਂਦੇ ਆ ਜੀ, ਉਹ ਮੰਗਾ ਕੇ ਦਿਓ ਇੱਟਾਂ।
ਤੁਸੀਂ ਮੰਗਾਈ ਇਹ ਇੱਟ ਬਾਈ?
ਇੱਕ ਮਿੰਟ।
ਆਹ ਇੱਟ ਤੁਸੀਂ ਮੰਗਾਈ ਹੈ?
ਨਹੀਂ ਨਹੀਂ, ਮੈਂ ਨਹੀਂ ਮੰਗਾਈ।
ਇਹ ਸਹੀ ਇੱਟ, ਸਹੀ ਇੱਟ ਇਹ ਬਾਈ? ਆਹ ਜਿਹੜੀ ਇੱਟ ਲਾਈ ਹੈ ਸਹੀ ਆ ਇਹ ਪਈ?
ਤੁਹਾਡੇ ਸਾਹਮਣੇ ਹੈ ਜੀ, ਸਹੀ ਹੈ ਇਹ।
ਨਹੀਂ ਨਹੀਂ, ਸਾਡੇ ਸਾਹਮਣੇ ਤਾਂ ਹੈਗਾ ਸਹੀ ਇੱਟ, ਠੀਕ ਆ
ਸਹੀ ਹੈ ਜੀ, ਆਹ ਵੇਖ ਲਓ ਤੁਸੀਂ, ਵੇਖ ਲਓ, ਵਿੱਚ ਤਾਂ ਮਾੜੀ ਮੋਟੀ ਤਾਂ ਫਿਰ ਆ ਹੀ ਜਾਂਦੀ ਹੈ ਲਾਲ ਲਾਲ।
ਹੈ। ਨਹੀਂ ਨਹੀਂ, ਮਾੜੀ ਮੋਟੀ ਦਾ ਕੀ ਮਤਲਬ ਹੈ? ਆਹ ਇੱਟ ਸਹੀ ਆ, ਸਹੀ ਆ, ਸਹੀ ਆ ਇਹ। ਆਹ ਦੱਸੀ, ਆਹ ਇੱਟ ਸਹੀ ਆ?
ਹੈਲੋ।
ਤਾਂ ਇਹ ਜਿਹੜੇ ਮੁਨਸ਼ੀ ਆ ਕਹਿੰਦੇ ਜਿਹੜੇ ਇੱਥੇ ਕੰਮ ਕਰਾ ਰਹੇ ਸੀ ਠੇਕੇਦਾਰ ਦੇ ਛੱਡੇ ਹੋਏ ਬੰਦੇ, ਤਾਂ ਇਸ ਤਰੀਕੇ ਦੇ ਨਾਲ ਭੱਜਦੇ ਆ ਅੱਗੋਂ ਬਾਈ ਇਹ। ਹੁਣ ਕਹਿੰਦੇ ਅੱਗੋਂ ਕਹਿੰਦੇ ਸਹੀ ਇੱਟ। ਤਾਂ ਬਿਲਕੁਲ ਇਹ ਲੱਖਾਂ ਦਾ ਪ੍ਰੋਜੈਕਟ ਆ, ਤਾਂ ਇਹਦੀ ਦਫਾ ਵੱਢੀ ਜਾ ਰਹੀ ਆ ਸਾਰੇ ਦੇ ਸਾਰੇ ਪ੍ਰੋਜੈਕਟ ਦੀ। ਤਾਂ ਇਹ ਅਸੀਂ ਕਹਿ ਨਹੀਂ ਸਕਦੇ ਵੀ ਕਿਹਦੀ ਸ਼ਹਿ ਤੇ ਜਿਹੜਾ ਇਹ ਸਾਰਾ ਕੰਮ ਆ ਜਿਹੜਾ ਹੋ ਰਿਹਾ। ਤਾਂ ਇੱਟਾਂ ਦੀ ਹਾਲਤ ਤੁਸੀਂ ਆਪ ਹੀ ਵੇਖ ਕੇ ਅੰਦਾਜ਼ਾ ਲਾ ਲਿਓ।